Mehatpur ਵਿੱਚ ਹੋਇਆ ਬਹੁਤ ਹੀ ਜ਼ਿਆਦਾ ਦਰਦਨਾਕ ਹਾਦਸਾ। ਦੇਖਦਿਆਂ ਹੀ ਦੇਖਦਿਆਂ ਗੰਨਿਆਂ ਦੀ ਲੱਦੀ ਟਰਾਲੀ ਦੇ ਵਿੱਚੋਂ ਗੰਨੇ ਪਲਟ ਕੇ ਬੰਦੇ ਦੇ ਉੱਤੇ ਡਿੱਗੇ ਅਤੇ ਦਰਦਨਾਕ ਹੋਈ ਮੌਤ। ਪਰਿਵਾਰਕ ਮੈਂਬਰਾਂ ਦੇ ਨਾਲ ਕਈ ਜਥੇਬੰਦੀਆਂ ਨੇ ਥਾਣੇ ਦੇ ਸਾਹਮਣੇ ਦਿੱਤਾ ਧਰਨਾ ਅਤੇ ਪ੍ਰਸ਼ਾਸਨ ਦੇ ਖਿਲਾਫ ਕੀਤੀ ਨਾਅਰੇਬਾਜ਼ੀ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮਹਿਤਪੁਰ ਦੀ ਗੁੰਗੀ ਬੋਲੀ ਪੁਲਿਸ ਮੁਰਦਾਬਾਦ, ਮੁਰਦਾਬਾਦ।
ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆਪਾਂ ਇੱਥੇ ਬੈਠੇ ਹਾਂ ਸੜਕ ਤੇ। ਇਹ ਜਿਹੜਾ ਘਟਨਾ ਹੋਈ ਆ, ਇਹ ਅਸੀਂ ਘੱਟੋ ਘੱਟ ਦਸ ਤੋਂ ਬਾਰਾਂ ਵਾਰ ਅਸੀਂ ਜਿਹੜੇ ਹੈਗੇ ਸੰਬੰਧਿਤ ਅਧਿਕਾਰੀਆਂ ਨਾਲ ਸੌ ਵਾਰ ਤੋਂ ਵੱਧ ਠੇਕੇਦਾਰ ਨੂੰ ਕਹਿ ਚੁੱਕੇ ਆ ਕਿ ਇਹ ਜਿਹੜੀ ਤੁਸੀਂ ਰੋਡ ਬਣਾ ਰਹੇ ਆ, ਇਹਦੀ ਤੁਸੀਂ ਇਹਦੀ ਪੱਧਰਾ ਨਹੀਂ ਕਰ ਰਹੇ, ਇਹਨੂੰ ਸਹੀ ਤਰੀਕੇ ਨਾਲ ਨਹੀਂ ਬਣਾ ਰਹੇ, ਇਹ ਕੋਈ ਵੀ ਘਟਨਾ ਹੋ ਸਕਦੀ ਆ। ਪਰ ਐਡਾ ਗੰਦਾ ਠੇਕੇਦਾਰ ਆ, ਮੇਰੇ ਮੂੰਹ ਚੋਂ ਗਾਲਾਂ ਸੁਣਦਾ ਆ। ਜੇ ਕੰਜਰ ਦਾ ਤੇਰੇ ਆਪਣੇ ਨਾਲ ਇਹ ਇਦਾਂ ਦਾ ਹਾਦਸਾ ਹੋਇਆ ਹੋਵੇ ਤੇ ਤੇਰੇ ਨਾਲ ਕੀ ਬੀਤਦੀ ਹੋਵੇ। ਐਡਾ ਬੇਸ਼ਰਮ ਠੇਕੇਦਾਰ ਆ, ਜੇ ਤੇਰੇ ਨਾਲ ਆਪਣੇ ਨਾਲ ਇਦਾਂ ਦਾ ਹਾਦਸਾ ਹੋਇਆ ਹੋਵੇ ਤੈਨੂੰ ਪਤਾ ਲੱਗੇ। ਉਹ ਇੱਕ ਪਰਿਵਾਰ ਜਿਹਦੇ ਕੱਲਾ ਕੱਲਾ ਬੱਚਾ ਸੀ, ਉਹਦਾ ਹੱਸਦਾ ਫਿਰਦਾ ਪਰਿਵਾਰ ਜਿਹੜਾ ਆ ਖਤਮ ਹੋ ਗਿਆ। ਇਹਦੀ ਮਾੜੀ ਸੋਚ ਨਾਲ, ਪੈਸੇ ਇਕੱਠੇ ਕਰਨ ਦੀ ਗੰਦੀ ਨੀਅਤ ਨਾਲ ਇਹਨੇ ਕੰਮ ਇੱਥੇ ਫੜਿਆ ਆ। ਸਾਡੇ ਸ਼ਹਿਰ ਵਿੱਚ ਕੋਈ ਵੀ ਢੰਗ ਨਹੀਂ, ਕੋਈ ਰੂਪ ਨਹੀਂ, ਕੋਈ ਵੀ ਕੋਈ ਤਰੀਕਾ ਨਹੀਂ।
ਸਰ, ਕੀ ਮਾਮਲਾ ਜੀ ਇਹ?
ਕੱਲ੍ਹ ਸ਼ਾਮ ਪਰਜੀਆਂ ਤੋਂ ਮਹਿਤਪੁਰ ਰੋਡ ਜਿਹੜਾ ਕੁਆਲਿਟੀ ਸਵੀਟ ਸ਼ਾਪ ਆ, ਉਹਦੇ ਸਾਹਮਣੇ ਇੱਕ ਗੰਨੇ ਦੀ ਟਰਾਲੀ ਆ ਰਹੀ ਸੀ ਤੇ ਨਾਲ ਹੀ ਇੱਕ ਬਾਈਕ ਤੇ ਤਿੰਨ ਸਵਾਰ ਸੀਗੇ ਤੇ ਉਹ ਸੜਕ 'ਚ ਜੋ ਵੀਡੀਓ ਦਿਖ ਰਹੀ ਹੈ, ਉਹਦੇ ਸੜਕ ਤੇ ਉਹ ਟਰਾਲੀ ਜਿਹੜੀ ਆ ਉਹ ਬਾਈਕ ਦੇ ਉੱਤੇ ਗੰਨਿਆਂ ਦੀ ਢੇਰੀ ਹੋ ਜਾਂਦੀ ਹੈ। ਉਸ ਤੋਂ ਬਾਅਦ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਹੈ ਤੇ ਆਮ ਪਬਲਿਕ ਵੀ, ਤੇ ਉਹ ਦੋਨੋਂ ਪੁਲਿਸ ਤੇ ਪਬਲਿਕ ਰਲ ਕੇ ਉਹਨਾਂ ਜਿਹੜੇ ਟਰਾਲੇ ਗੰਨੇ ਦੇ ਨ- ਨੀਚੇ ਸੀਗੇ, ਉਹਨਾਂ ਨੂੰ ਉਹਦੇ ਚੋਂ ਕੱਢ ਕੇ ਤੇ ਹਸਪੀਟਲ ਇਮੀਡੀਏਟ ਭੇਜਿਆ। ਤੇ ਲੇਟ ਨਾਈਟ ਖਬਰ ਮਿਲੀ ਕਿ ਉਹਦੇ 'ਚ ਇੱਕ ਬੱਚਾ ਹੈਗਾ ਯੁਵਰਾਜ ਸਿੰਘ ਪੁੱਤਰ ਰਵਿੰਦਰਪਾਲ ਸਿੰਘ ਉਰਫ ਉਰਫ ਕਾਲਾ, ਜੋ ਖੁਰਮਪੁਰ ਮਹਿਤਪੁਰ ਦਾ ਰਹਿਣ ਵਾਲਾ, ਇਹਦੀ ਡੈਥ ਹੋਣ ਦੀ ਖਬਰ ਮਿਲੀ। ਤੇ ਸਵੇਰੇ ਉਹਦੇ ਕੁਝ ਪਰਿਵਾਰ ਦੇ ਮੈਂਬਰ ਤੇ ਇਲਾਕੇ ਦੇ ਮੋਹਤਬਰ ਵਿਅਕਤੀ ਆਏ ਆ ਤੇ ਜੋ ਉਹਦੀ ਸਟੇਟਮੈਂਟ ਦੇਣਗੇ, ਉਹਦੇ ਅਨੁਸਾਰ ਜੋ ਲੀਗਲੀ ਕਾਰਵਾਈ ਗਿਲਟੀ ਦੇ ਖਿਲਾਫ ਜਿਹੜੀ ਉਹ ਕੀਤੀ ਜਾਵੇ।
ਤੇ ਸਰ, ਇਹਦੇ ਵਿੱਚ ਇੰਜਣ ਕਿੰਨੇ ਆ?
ਹਾਂ, ਦੋ ਜਣੇ, ਇੱਕ ਕਾਲਾ ਹੈਗਾ ਰਵਿੰਦਰਪਾਲ ਸਿੰਘ ਅਲੀਅਸ ਭੋਲਾ ਤੇ ਦੂਸਰਾ ਮੋਹਿਤ, ਦੋ ਜਣੇ ਹੋਰ ਇੰਜਰਡ ਵੀ ਹੈਗੇ ਆ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਬਣਦੀ ਕਾਨੂੰਨੀ ਕਾਰਵਾਈ ਜਿਹੜੀ ਕਰ।
ਕਿਹੜੇ ਹਸਪੀਟਲ ਹੈਗੇ ਇਹ?
ਇਹ ਕਮਲ ਹਸਪੀਟਲ ਨਕੋਦਰ ਦਾ ਪਤਾ ਲੱਗਿਆ, ਬਾਕੀ ਹੁਣ ਜਿੱਥੇ ਦੱਸ ਰਹੇ ਤੇ ਉੱਥੇ ਜਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰ ਲਈ।
ਕੀ ਕੰਡੀਸ਼ਨ ਆ ਇਹਨਾਂ ਦੀ?
ਇਹ ਜਾ ਕੇ ਪਤਾ ਲੱਗੂਗਾ ਜੀ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਹਾਂ, ਜੋ ਇਹ ਸਟੇਟਮੈਂਟ ਦੇਣੀ ਹੈ ਜੀ ਉਹਨਾਂ ਨੇ, ਜਿਹੜੀ ਸਟੇਟਮੈਂਟ ਲਿਖਾਉਣਗੇ ਪੁਲਿਸ ਵੱਲੋਂ, ਉਹਦੇ ਤੇ ਲੀਗਲੀ ਬਣਦਾ ਐਕਸ਼ਨ ਜਿਹੜਾ ਕੀਤਾ ਜਾ ਰਿਹਾ।
ਜਿਹੜਾ ਗੰਨੇ ਦੀ ਟਰਾਲੀ ਲੈ ਕੇ ਆ ਰਿਹਾ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਕਿ ਨਹੀਂ?
ਹਾਂ, ਉਹ ਸਾਡੇ ਧਿਆਨ 'ਚ ਹੈ ਜੀ। ਅਹ ਜਦੋਂ ਵੀ ਕਾਰਵਾਈ ਜਿਹੜੀ ਸਾਡੀ ਪ੍ਰੋਸੀਡਿੰਗ ਹੋ ਜਾਊਗੀ, ਉਹਨੂੰ ਗ੍ਰਿਫਤਾਰ ਜ਼ਰੂਰ ਕਰਾਂਗੇ।
ਉਹ ਕਿੱਥੇ ਦਾ ਸੀਗਾ?
ਉਹ ਬਾਲੂਕੀ ਖੁਰਦ ਪਿੰਡ ਹੈਗਾ, ਉਹਦਾ ਦੱਸ ਰਹੇ ਨੇ ਸੁਖਵਿੰਦਰ ਸਿੰਘ ਏਲੀਅਸ ਬਾਬਾ ਨਾਂ ਦਾ ਵਿਅਕਤੀ ਹੈਗਾ, ਉਹ ਜ਼ਿਮੀਂਦਾਰ ਗੰਨਾ ਲੈ ਕੇ ਆ ਰਿਹਾ ਸੀਗਾ ਤੇ ਅਸੀਂ ਹੁਣ ਦੇਖ ਰਹੇ ਹਾਂ ਜੀ ਇਹਦੇ 'ਚ ਕਿਹਦੀ ਕਿਹਦੀ ਗਲ- ਗਲਤੀ ਹੈਗੀ ਹੈ, ਉਹ ਗਲਤ ਜੋ ਵੀ ਹੈਗਾ ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇ। Thank you.
ਠੀਕ ਹੈ।